This bulletin is sponsored by Net Plus Broadband, Internet ka baap.
ਨਮਸਕਾਰ, navrang TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਤੇ ਹੁਣ ਸਰਗਰਮੀਆਂ ਵਿਸਥਾਰ ਨਾਲ। ਬੀਤੀ ਰਾਤ ਫਗਵਾੜਾ ਵਿਖੇ ਹੁਸ਼ਿਆਰਪੁਰ ਰੋਡ ਸਥਿਤ ਦਾਣਾ ਮੰਡੀ 'ਚ ਚੋਰਾਂ ਨੇ ਇੱਕ ਦੁਕਾਨ ਨੂੰ ਨਿਸ਼ਾਨਾ ਬਣਾਉਂਦਿਆਂ ਹਜ਼ਾਰਾਂ ਰੁਪਏ ਦੀ ਚੋਰੀ ਕਰ ਲਈ। ਇਸ ਚੋਰੀ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਮਾਲਿਕ ਨੇ ਦੱਸਿਆ ਹੈ ਕਿ ਇਸ ਚੋਰੀ ਨਾਲ ਉਸ ਦਾ ਪੰਜਾਹ ਤੋਂ ਸੱਠ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ।
ਬੀਤੀ ਰਾਤ ਫਗਵਾੜਾ ਵਿਖੇ ਹੁਸ਼ਿਆਰਪੁਰ ਰੋਡ ਸਥਿਤ ਦਾਣਾ ਮੰਡੀ 'ਚ ਬੀਐਮਐਸ ਖਾਦ ਸਟੋਰ ਤੇ ਚੋਰਾਂ ਨੇ ਸੰਨ ਲਗਾ ਕੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ। ਇਸ ਮੌਕੇ ਜਾਣਕਾਰੀ ਦਿੰਦਿਆਂ ਦੁਕਾਨ ਮਾਲਕ ਸਾਹਿਲ ਸ਼ਰਮਾ ਨੇ ਦੱਸਿਆ ਹੈ ਕਿ ਜਦੋਂ ਉਹ ਸਵੇਰ ਸਮੇਂ ਦੁਕਾਨ ਤੇ ਆਇਆ ਤਾਂ ਦੇਖਿਆ ਕਿ ਦੁਕਾਨ ਦਾ ਸ਼ਟਰ ਅੱਧਾ ਟੁੱਟਾ ਹੋਇਆ ਸੀ ਅਤੇ ਅੰਦਰ ਸਮਾਨ ਖਿਲਰਿਆ ਪਿਆ ਸੀ, ਜਦਕਿ ਦੁਕਾਨ ਅੰਦਰ ਬੈਟਰੀ, ਇਨਵਰਟਰ, ਗੱਲੇ 'ਚ ਪਏ ਪੈਸੇ ਅਤੇ ਕੁਝ ਹੋਰ ਜ਼ਰੂਰੀ ਸਮਾਨ ਗਾਇਬ ਸੀ। ਸਾਹਿਲ ਮੁਤਾਬਿਕ ਇਸ ਚੋਰੀ ਨਾਲ ਉਸ ਦਾ ਪੰਜਾਹ ਤੋਂ ਸੱਠ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ ਹੈ। ਚੋਰੀ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਵੀ ਮੌਕੇ ਤੇ ਪੁੱਜ ਗਈ ਤੇ ਚੋਰਾਂ ਖਿਲਾਫ ਮਾਮਲਾ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ। ਪੀੜਤ ਦੁਕਾਨਦਾਰ ਨੇ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਹੈ ਕਿ ਇਹੋ ਜਿਹੇ ਚੋਰਾਂ ਨੂੰ ਫੜ ਕੇ ਸਲਾਖਾਂ ਵਿੱਚ ਸੁੱਟਿਆ ਜਾਵੇ ਤਾਂ ਕਿ ਕਿਸੇ ਦੁਕਾਨਦਾਰ ਦਾ ਨੁਕਸਾਨ ਨਾ ਹੋ ਸਕੇ। ਫਗਵਾੜਾ ਤੋਂ navrang TV ਲਈ ਯਸ਼ ਸ਼ਰਮਾ ਦੀ ਰਿਪੋਰਟ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਸਾਹਿਲ ਸ਼ਰਮਾ ਹੈ ਜੀ।
ਸਰ, ਕੀ ਮਾਮਲਾ ਕੀ ਇੱਥੇ ਦੁਕਾਨ ਦੇ ਬਾਹਰ ਖੜੇ ਆ?
ਆਪਣੇ ਕੋਲ ਦੁਕਾਨ ਦੇ ਉੱਤੇ ਚੋਰੀ ਹੋਈ ਹੈ ਜੀ। ਹੁਣ ਇਹ ਨਹੀਂ ਪਤਾ ਵੀ ਉਹ ਰਾਤ ਦੇ ਵੇਲੇ ਹੋਈ ਹੈ ਜਾਂ ਸਵੇਰੇ ਹੋਈ ਆ, ਪਰ ਆਪਾਂ ਨੂੰ ਸਵੇਰੇ ਪਤਾ ਲੱਗਾ ਇਹਦੇ ਬਾਰੇ। ਤੇ ਜਦੋਂ ਨੌ ਕੁ ਵਜੇ ਮਤਲਬ ਆਪਾਂ ਨੂੰ ਪਤਾ ਲੱਗਾ ਤਾਂ ਆ ਕੇ ਦੇਖਿਆ ਵਾ ਜੀ, ਦੁਕਾਨ ਦਾ ਸ਼ਟਰ ਚੱਕ ਹੋਇਆ ਜੀ, ਠੀਕ ਹੈ ਜੀ, ਟੁੱਟਾ ਹੋਇਆ ਸ਼ਟਰ ਤੇ ਅੰਦਰ ਸਮਾਨ ਮਿਸਿੰਗ ਆ ਕਾਫੀ। ਬੈਟਰੀ ਹੈ ਨਹੀਂ, ਇਨਵਰਟਰ ਜੀ, ਤੇ ਉਹਦੇ ਨਾਲ ਵਾਈਫਾਈ ਵਾਲਾ ਮੋਡਮ ਹੈ ਨਹੀਂ ਜੀ, ਤੇ ਹੋਰ ਜਿਹੜੇ ਕੋਈ ਮਤਲਬ ਕਹਿ ਲਓ ਵੀ ਬਿਜਲੀ ਦੀਆਂ ਚੀਜ਼ਾਂ ਚੱਲਣ ਵਾਲੀਆਂ, ਉਹ ਚੀਜ਼ਾਂ ਹੈ ਨਹੀਂ, ਮਿਸਿੰਗ ਹੈ ਜੀ ਕਾਫੀ ਚੀਜ਼ਾਂ। ਤਕਰੀਬਨ ਕਾਫੀ ਨੁਕਸਾਨ ਹੋ ਗਿਆ ਆਪਣਾ। ਗੱਲੇ ਵਿੱਚ ਪੈਸੇ ਵੀ ਸੀ ਥੋੜੇ ਬਹੁਤੇ।
ਸਰ, ਕੈਸ਼ ਕੈਸ਼ ਵਗੈਰਾ ਵੀ ਅੰਦਰ?
ਹਾਂਜੀ, ਥੋੜੇ ਅਹ ਦੋ ਤਿੰਨ ਹਜ਼ਾਰ ਰੁਪਇਆ ਸੀਗਾ ਜੀ, ਲੂਜ਼ ਸੀਗਾ।
ਕਿੰਨਾ ਕੈਸ਼ ਲੈ ਗਏ? ਤੇ ਉਦਾਂ ਕਿੰਨਾ ਕੁ ਨੁਕਸਾਨ ਹੋ ਗਿਆ ਲਗਭਗ ਆਪਣਾ?
ਨੁਕਸਾਨ ਤਕਰੀਬਨ ਜੀ ਹੈਗਾ ਪੰਜਾਹ ਸੱਠ ਹਜ਼ਾਰ ਦਾ।
ਪੰਜਾਹ ਸੱਠ ਹਜ਼ਾਰ ਦਾ।
ਹਾਂਜੀ।
ਤੇ ਅੰਦਰ ਸਮਾਨ ਕਾਹਦਾ ਭਾਈ?
ਸਮਾਨ ਭਾਜੀ ਆਪਣੀ ਖਾਦ ਦਵਾਈ ਦੀ ਦੁਕਾਨ ਹੈ ਜੀ। ਖਾ- ਖਾਦਾਂ ਦਵਾਈਆਂ ਆਉਂਦੀਆਂ ਨਹੀਂ ਜੀ, ਉਹ ਨਹੀਂ ਜੀ ਛੜਿਆ।
ਖਾਦ ਵੀ ਲੈ ਗਏ? ਹਾਂਜੀ।
ਹਾਂਜੀ।
ਤੇ ਕੋਈ ਕੈਮਰੇ ਦੇ ਵਿੱਚ ਆਏ ਬੰਦੇ?
ਕੈਮਰੇ ਦੇਖ ਰਹੇ ਆ ਜੀ ਕਿਤੇ।
ਸੀਸੀਟੀਵੀ ਕੈਮਰੇ 'ਚ ਆਏ?
ਹਾਂਜੀ, ਦੁਕਾਨ ਤੇ ਕੈਮਰੇ ਨਹੀਂ ਲੱਗੇ ਹੋਏ, ਲੇਕਿਨ ਆਲੇ ਦੁਆਲੇ ਕੈਮਰੇ ਹੈਗੇ, ਉਹ ਦੇਖ ਰਹੇ ਆ ਕਿ ਉਹਨਾਂ ਵਿੱਚ ਕਿਤੇ ਆਉਂਦਾ ਤਾਂ ਦੇਖੇ ਜੀ।
ਤੇ ਮਾਮਲਾ ਪ੍ਰਸ਼ਾਸਨ ਦੇ ਧਿਆਨ 'ਚ ਆ?
ਹਾਂਜੀ, ਆਪ ਕੰਪਲੇਂਟ ਪਾ ਦਿੱਤੀ ਹੈ, ਪਰ ਹਾਲੇ ਪ੍ਰਸ਼ਾਸਨ ਆਇਆ ਨਹੀਂ ਜੀ, ਵਿਜ਼ਿਟ ਨਹੀਂ ਕੀਤਾ ਉਹਨਾਂ ਨੇ ਇੱਕ ਵਾਰ ਵੀ।
ਕਿੰਨਾ ਕੁ ਮਾਲ ਹੋਇਆ?
ਤਕਰੀਬਨ ਪੰਦਰਾਂ ਵੀਹ ਮਿੰਟ ਹੋ ਗਏ ਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਪਰਮਿੰਦਰ ਸਿੰਘ।
ਸਰ, ਕੀ ਮਾਮਲਾ ਕੀ ਤੁਸੀਂ ਦੁਕਾਨ ਦੇ ਬਾਹਰ ਖੜੇ?
ਅੱਜ ਸਵੇਰੇ ਸਾਹਿਲ ਨੇ ਜਦੋਂ ਆ ਕੇ ਦੁਕਾਨ ਤੇ ਦੇਖਿਆ ਤਾਂ ਦੁਕਾਨ ਦੇ ਸ਼ਟਰ ਤੇ ਸੀ, ਕਾਫੀ ਨੁਕਸਾਨ ਹੋਇਆ ਸੀ। ਤਾਂ ਇਹਨੇ ਦੱਸਿਆ ਕਿ ਅਸੀਂ ਮੌਕੇ ਤੇ ਸਾਰੇ ਇਕੱਠੇ ਹੋਏ ਆ ਤਾਂ ਦੇਖਿਆ ਕਿ ਇੱਕ ਬੈਟਰੀ, ਇਨਵਰਟਰ, ਵਾਈਫਾਈ ਤੇ ਹੋਰ ਸਮਾਨ ਸੀ। ਜਿਹੜੇ ਕਾਗਜ਼ ਪੱਤਰ ਸੀ, ਡਰਾਅ ਬਾਹਰ ਕੱਢ ਕੇ ਸਿੱਟੇ, ਉਹਦੇ ਵਿੱਚੋਂ ਕਾਗਜ਼ ਖਿਲਰੇ ਪਏ ਸੀ। ਤਕਰੀਬਨ ਇਸ ਮਾਰਕੀਟ ਦੇ ਵਿੱਚ ਲਗਭਗ ਚਾਰ ਪੰਜ ਚੋਰੀਆਂ ਪਹਿਲਾਂ ਵੀ ਇਸੇ ਤਰ੍ਹਾਂ ਹੋ ਚੁੱਕੀਆਂ। ਪਹਿਲਾਂ ਪਿੱਛੇ ਉਧਰ ਨਾਇਬ ਮੈਡੀਕਲ ਸਟੋਰ ਵਾਲੇ, ਪਿੱਛੇ ਹੋਰ ਵੀ ਸੱਜੇ ਖੱਬੇ ਆਏ ਹੋਏ ਜਿੰਨੀਆਂ ਦੁਕਾਨਾਂ ਉੱਤੋਂ। ਇਹ ਪ੍ਰਸ਼ਾਸਨ ਨੂੰ ਇਹੋ ਹੀ ਬੇਨਤੀ ਹੈ ਕਿ ਇਹਨਾਂ ਤੇ ਚੋਰਾਂ ਦੇ ਨੱਥ ਪਾਈ ਜਾਵੇ ਔਰ ਜਿਹੜਾ ਹੋਣ ਵਾਲਾ ਨੁਕਸਾਨ ਉਸ ਤੋਂ ਬਚਾਇਆ ਜਾਵੇ।
ਉਹ ਕੈਸ਼ ਕਿੰਨਾ ਕੁ ਹੋ ਗਿਆ
ਕੈਸ਼ ਇਹਨਾਂ ਨੇ ਦੱਸਣਾ ਦੋ ਤਿੰਨ ਹਜ਼ਾਰ ਰੁਪਏ ਸੀਗਾ ਜਿਹੜਾ ਲੂਜ਼ ਸੀਗਾ, ਬਾਕੀ ਸਾਰਾ ਉਧਰ ਪੰਜਾਹ ਸੱਠ ਹਜ਼ਾਰ ਦਾ ਨੁਕਸਾਨ ਹੈ।
ਤੇ ਉਹਦਾ ਕਿੰਨਾ ਕੁ ਨੁਕਸਾਨ ਹੋ ਗਿਆ?
ਸ਼ਟਰ ਹੈ, ਬੈਟਰੀ, ਇਨਵਰਟਰ ਹੈ, ਵਾਈਫਾਈ ਹੈ, ਹੋਰ ਇਲੈਕਟ੍ਰੋਨਿਕ ਗੁੱਡਸ।
ਤੇ ਪੁਲਿਸ ਦੇ ਧਿਆਨ 'ਚ ਲਿਆਂਦਾ ਮਾਮਲਾ ਜੀ?
ਹਾਂਜੀ, ਪੁਲਿਸ ਦੇ ਧਿਆਨ ਚ ਲਿਆਂਦਾ ਜੀ।
ਤੇ ਪੁਲਿਸ ਆਈ ਹੈ?
ਹਾਲੇ ਤੱਕ ਨਹੀਂ ਆਈ, ਪੰਦਰਾਂ ਵੀਹ ਮਿੰਟ ਹੋਏ ਉਹਨਾਂ ਨੂੰ ਕਾਲ ਕੀਤੀ ਸੀ ਤੇ ਉਹ ਕਹਿੰਦੇ ਆ ਰਹੇ।
ਕੀ ਮੰਗ ਰੱਖਦੇ ਜਿੱਦਾਂ ਸ਼ਹਿਰ ਦੇ ਵਿੱਚ ਇੰਨੀਆਂ ਵਾਰਦਾਤਾਂ ਹੁੰਦੀਆਂ ਨੇ?
ਮੰਗ ਇਹੀ ਹੈ ਕਿ ਮਾੜੇ ਅਨਸਰਾਂ ਨੂੰ ਨੱਥ ਪਾਈ ਜਾਵੇ, ਜਿਹੜਾ ਲੋਕਾਂ ਦਾ ਨੁਕਸਾਨ ਹੁੰਦਾ ਉਸ ਤੋਂ ਬਚਾਇਆ ਜਾਵੇ।
ਗੁਰਾਇਆ ਵਿਖੇ ਦੇਰ ਰਾਤ ਹਾਈਵੇ ਤੇ ਕੈਂਟਰ ਅਤੇ ਟਰਾਲੇ ਦੀ ਆਪਸ 'ਚ ਟੱਕਰ ਹੋ ਗਈ। ਇਸ ਟੱਕਰ 'ਚ ਦੋਵੇਂ ਵਾਹਨ ਕਾਫੀ ਨੁਕਸਾਨੇ ਗਏ। ਮੌਕੇ ਤੇ ਪੁੱਜੀ ਐਸਐਸਐਫ ਦੀ ਟੀਮ ਨੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ ਤੇ ਹਾਦਸਾਗ੍ਰਸਤ ਵਾਹਨ ਨੂੰ ਸਾਈਡ ਤੇ ਕਰਵਾ ਕੇ ਟ੍ਰੈਫਿਕ ਨੂੰ ਚਾਲੂ ਕਰਵਾਇਆ।
ਇਸ ਐਕਸੀਡੈਂਟ ਦੇ ਬਾਰੇ ਸਾਨੂੰ ਇੱਥੇ ਚਾਹ ਦੀ ਸ- ਅ, ਸਟਾਲ ਆ, ਉਹਨਾਂ ਨੇ ਕਾਲ ਕੀਤੀ ਵੀ ਸਾਡੇ ਸਾਹਮਣੇ ਐਕਸੀਡੈਂਟ ਹੋ ਗਿਆ। ਅਸੀਂ ਆ ਕੇ ਦੇਖਿਆ ਕਿ ਇੱਕ ਸੱਠ ਫੁੱਟਾ ਕੰਟੇਨਰ ਹੈ ਤੇ ਇੱਕ ਕੈਂਟਰ ਆ। ਕੈਂਟਰ ਲੁਧਿਆਣਾ ਸਾਈਡ ਤੋਂ ਆ ਰਿਹਾ ਸੀ ਤੇ ਕੰਟੇਨਰ ਜਲੰਧਰ ਤੋਂ ਦਿੱਲੀ ਸਾਈਡ ਜਾ ਰਿਹਾ ਸੀ, ਜਦ ਕਿ ਕੈਂਟਰ ਵਾਲਾ ਦੂਜੀ ਸਾਈਡ ਤੋਂ ਜਲੰਧਰ ਅ, ਲੁਧਿਆਣੇ ਵਾਲੀ ਸਾਈਡ ਤੇ ਆ ਗਿਆ, ਜਿਸ ਕਾਰਨ ਇਹ ਹਾਦਸਾ ਹੋਇਆ। ਮਾਮੂਲੀ ਸੱਟਾਂ ਲੱਗੀਆਂ, ਬਾਕੀ ਜਾਨੀ ਨੁਕਸਾਨ ਤੋਂ ਬਚਾਇਆ, ਗੱਡੀਆਂ ਨੁਕਸਾਨੀਆਂ ਗਈਆਂ।
ਪਤਾ ਲੱਗਾ ਸਰ ਵੀ ਕੀ ਕਾਰਨ ਕੀ ਰਿਹਾ ਇਹ?
ਕਾਰਨ ਜਿਹੜਾ ਕੈਂਟਰ ਵਾਲਾ ਤਾਂ ਇਹੀ ਦੱਸਦਾ ਜੀ ਕਿ ਮੈਨੂੰ ਅੱਗੇ ਕਿਸੇ ਗੱਡੀ ਨੇ ਹਿੱਟ ਕਰ ਦਿੱਤਾ, ਜਿਹਦੇ ਕਰਕੇ ਮੇਰੀ ਗੱਡੀ ਦਾ ਅਨਬੈਲੈਂਸ ਹੋ ਗਿਆ, ਸਟੀਅਰਿੰਗ ਘੁੰਮ ਗਿਆ, ਜਿਸ ਕਾਰਨ ਮੇਰੀ ਗੱਡੀ ਦੂਜੀ ਸਾਈਡ ਤੇ ਆ ਗਈ। ਤੇ ਥਾਣਾ ਥਾਣਾ ਗੁਰਾਇਆ ਨੂੰ ਸੂਚਿਤ ਕਰ ਦਿੱਤਾ ਜੀ, ਰੋਡ ਨਿਰਵਿਘਨ ਚੱਲ ਰਿਹਾ ਹੈ ਤੇ ਅਗਲੀ ਕਾਰਵਾਈ ਥਾਣਾ ਗੁਰਾਇਆ ਕਰਨਗੇ ਜੀ ਏਐਸਆਈ ਬਾਬਾ ਸਿੰਘ ਜੀ।
ਕੀ ਅਗਲੀ ਕਾਰਵਾਈ ਕੀ ਹੈ?
ਬੀਜੇਪੀ ਦੇ ਕੇਂਦਰ ਸਰਕਾਰ ਵੱਲੋਂ ਕੇਂਦਰੀ ਏਜੰਸੀਆਂ ਦਾ ਸਹਾਰਾ ਲੈ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਉੱਤੇ ਜੋ ਸ਼ਰਾਬ ਘੁਟਾਲੇ ਦੇ ਗੰਭੀਰ ਆਰੋਪ ਲਗਾਏ ਸਨ, ਉਸ ਤੇ ਮਾਨਯੋਗ ਸੁਪਰੀਮ ਕੋਰਟ ਨੇ ਫੈਸਲਾ ਦਿੰਦੇ ਹੋਏ ਸ਼੍ਰੀ ਅਰਵਿੰਦ ਕੇਜਰੀਵਾਲ ਨੂੰ ਇਸ ਕੇਸ ਤੋਂ ਬਰੀ ਕਰ ਦਿੱਤਾ ਹੈ। ਇਸ ਮੌਕੇ ਗੱਲਬਾਤ ਕਰਦਿਆਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਹਰਜੀ ਮਾਨ ਨੇ ਜਿੱਥੇ ਮਾਨਯੋਗ ਕੋਰਟ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਕਿਹਾ ਹੈ ਕਿ ਇਸ ਕੇਸ ਵਿੱਚ ਆਮ ਲੋਕਾਂ ਦੀ ਅਤੇ ਸੱਚ ਦੀ ਜਿੱਤ ਹੋਈ ਹੈ।
ਸਤਿ ਸ਼੍ਰੀ ਅਕਾਲ ਜੀ, ਸਤਿਅਮੇਵ ਜਯਦੇਵ। ਅੱਜ ਫਿਰ ਤੋਂ ਸੱਚਾਈ ਦੀ ਜਿੱਤ ਹੋਈ। ਮਾਣਯੋਗ ਅਦਾਲਤ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਕੌਮੀ ਕਨਵੀਨਰ ਆਮ ਆਦਮੀ ਪਾਰਟੀ ਜੀ ਨੂੰ ਅੱਜ ਜਿਹੜਾ ਕਥਿਤ ਅ, ਸ਼ਰਾਬ ਘੁਟਾਲਾ ਜਿਹੜਾ ਭਾਜਪਾ ਦੀ ਕੇਂਦਰ ਸਰਕਾਰ ਨੇ ਉਹਨਾਂ ਉੱਤੇ ਪਾਇਆ ਸੀ, ਜਿਸ ਦੇ ਤਹਿਤ ਉਹਨਾਂ ਨੂੰ ਸਾਲ ਡੇਢ ਸਾਲ ਜਿਹੜਾ ਜੇਲ੍ਹ ਵਿੱਚ ਵੀ ਰਹਿਣਾ ਪਿਆ, ਚੁਣਾਵ ਤੋਂ ਪਹਿਲਾਂ ਜਿਵੇਂ ਕਿ ਭਾਜਪਾ ਦੀ ਸਰਕਾਰ ਹਮੇਸ਼ਾ ਆਪਣੀ ਏਜੰਸੀਆਂ ਦਾ ਦੁਰਉਪਯੋਗ ਕਰਕੇ ਜਿਹੜੇ ਆਪੋਜੀਸ਼ਨ ਦੇ ਲੀਡਰ ਨੇ ਉਹਨਾਂ ਨੂੰ ਧਮਕਾਉਣ ਦੀ, ਬਾਂਹ ਮਰੋੜਨ ਦੀ ਜਿਹੜੀ ਇੱਕ ਲੰਬੇ ਸਮੇਂ ਤੋਂ ਇੱਕ ਫਹਿਰਿਸਤ ਬਣ ਗਈ ਹੈ ਇਹਨਾਂ ਦੀ, ਇੱਕ ਫਿਤਰਤ ਬਣ ਗਈ ਹੈ ਕੇਂਦਰ ਸਰਕਾਰ ਦੀ, ਕਿ ਜਿਸ ਦੇ ਤਹਿਤ ਇਹ ਹੋਰਾਂ ਸੂਬਿਆਂ ਵਿੱਚ ਜਿੱਥੇ-ਜਿੱਥੇ ਗੈਰ ਭਾਜਪਾ ਸਰਕਾਰਾਂ ਨੇ, ਜਿੱਥੇ-ਜਿੱਥੇ ਦੂਜੀਆਂ ਪਾਰਟੀ ਦੀਆਂ ਸਰਕਾਰਾਂ ਇਹਨਾਂ ਦੀਆਂ ਨੀਤੀਆਂ ਨੂੰ, ਇਹਨਾਂ ਦੇ ਕੰਮਾਂ ਨੂੰ ਜਿਹੜਾ ਅਪੋਜ਼ ਕਰਦੀਆਂ ਨੇ, ਇਹਨਾਂ ਦੀਆਂ ਲੋਕ ਵਿਰੋਧੀ ਨੀਤੀਆਂ ਦੇ ਉੱਤੇ ਖਿਲਾਫ ਖੜਦੀਆਂ ਨੇ, ਤੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਇੱਕ ਬੁਲੰਦ ਆਵਾਜ਼ ਨੂੰ ਜਿਹੜਾ ਨੇ ਦੱਬਣ ਦਾ ਕੰਮ ਕੀਤਾ ਸੀ, ਅੱਜ ਮਾਣਯੋਗ ਅਦਾਲਤ ਨੇ ਉਹਨਾਂ ਨੂੰ ਬਾਇੱਜ਼ਤ ਬਰੀ ਕਰ ਦਿੱਤਾ ਹੈ। ਮੈਂ ਕੁਝ ਗੱਲਾਂ ਜਿਹੜੀਆਂ ਆਪ ਸਾਰਿਆਂ ਨਾਲ ਸਾਂਝੀਆਂ ਕਰਨਾ ਚਾਹਾਂਗਾ। ਇਹ ਸਮਾਂ ਇੱਦਾਂ ਦਾ ਅੱਜ ਦੇਸ਼ ਦੇ ਵਿੱਚ ਬਣ ਆਇਆ ਹੈ ਕਿ ਜਿੱਥੇ ਦੇਸ਼ ਦੀ ਸੁਪਰੀਮ ਕੋਰਟ ਨੂੰ ਇਹ ਟਿੱਪਣੀਆਂ ਕਰਨੀਆਂ ਪਈਆਂ ਸੀ ਕਿ ਇੱਕ ਸਮੇਂ ਉੱਤੇ ਕਿ ਜਿਹੜੀਆਂ ਈਡੀ ਤੇ ਸੀਬੀਆਈ ਵਰਗੀਆਂ ਜਿਹੜੀਆਂ ਏਜੰਸੀਆਂ ਨੇ ਉਹ ਸੈਂਟਰ ਸਰਕਾਰ ਲਈ ਇੱਕ ਪਿੰਜਰੇ ਵਿੱਚ ਬੰਦ ਤੋਤੇ ਵਾਂਗੂ ਕੰਮ ਕਰ ਰਹੀਆਂ ਨੇ। ਤੇ ਜਿੱਥੇ ਸੁਪਰੀਮ ਕੋਰਟ ਨੇ ਇਹ ਵੀ ਜਿਹੜੀ ਟਿੱਪਣੀ ਕੀਤੀ ਸੀਗੀ, ਮਾਨਯੋਗ ਸੁਪਰੀਮ ਕੋਰਟ ਦੇ ਜਿਹੜੇ ਜੱਜਸ ਦੇ ਸੀਗੇ, ਬੈਂਚ ਦੇ ਜੱਜਸ ਸੀਗੇ, ਕਿ ਰਾਜਨੀਤਿਕ ਜਿਹੜੀਆਂ ਲੜਾਈਆਂ ਨੇ ਉਹਨਾਂ ਨੂੰ ਚੋਣਾਂ 'ਚ ਲੜਿਆ ਜਾਵੇ, ਨਾ ਕਿ ਏਜੰਸੀਆਂ ਦੇ ਰਾਹੀਂ ਇਹਨਾਂ ਨੂੰ ਲੜਿਆ ਜਾਵੇ। ਇੱਥੇ ਤੱਕ ਸੁਪਰੀਮ ਕੋਰਟ ਨੇ ਕਿਹਾ ਕਿ ਸਾਡਾ ਮੂੰਹ ਨਾ ਖੁਲਵਾਓ, ਅਸੀਂ ਈਡੀ ਦੇ ਖਿਲਾਫ ਕਿਤੇ ਕੋਈ ਸਖਤ ਟਿੱਪਣੀ ਨਾ ਦੇ ਦਈਏ। ਮੈਂ ਦੱਸਣਾ ਚਾਹਾਂਗਾ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਜਿਨ੍ਹਾਂ ਨੇ ਹਮੇਸ਼ਾ ਆਮ ਲੋਕਾਂ ਦੀ ਆਵਾਜ਼ ਬਣ ਕੇ, ਸੱਚ ਦੀ ਆਵਾਜ਼ ਬਣ ਕੇ ਦੇਸ਼ ਦੀ ਰਾਜਨੀਤੀ ਨੂੰ ਬਦਲਿਆ ਹੈ, ਐਸੀਆਂ ਆਵਾਜ਼ਾਂ ਨਹੀਂ ਦੱਬੀਆਂ ਜਾਣਗੀਆਂ। ਮੈਂ ਮਾਣਯੋਗ ਕੋਰਟ ਦਾ, ਅਦਾਲਤ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਹਿੰਦ, ਜੈ ਭਾਰਤ।
ਬੀਤੀ ਦੇਰ ਰਾਤ ਤੋਂ ਲਗਾਤਾਰ ਪੈ ਰਹੇ ਭਾਰੀ ਮੀਂਹ ਪੈਣ ਕਾਰਨ ਸੰਘ ਢੇਸੀਆਂ ਨੇੜੇ ਇੱਕ ਟਰੱਕ ਹਾਦਸਾਗ੍ਰਸਤ ਹੋ ਗਿਆ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਇੱਕ ਟਰੱਕ ਰੰਧਾਵਾ ਸਾਈਡ ਤੋਂ ਪਿੰਡ ਸੰਘ ਢੇਸੀਆਂ ਵੱਲ ਆ ਰਿਹਾ ਸੀ, ਜਦਕਿ ਦੂਜੀ ਸਾਈਡ ਤੋਂ ਇੱਕ ਬੱਸ ਪਿੰਡ ਸੰਘ ਢੇਸੀਆਂ ਤੋਂ ਰੰਧਾਵਾ ਵੱਲ ਜਾ ਰਹੀ ਸੀ, ਤਾਂ ਇੱਕ ਦੂਜੇ ਨੂੰ ਕ੍ਰਾਸ ਕਰਦੇ ਹੋਏ ਸੜਕ ਹੇਠਾਂ ਧੱਸ ਗਈ, ਜਿਸ ਨਾਲ ਟਰੱਕ ਅਚਾਨਕ ਪਲਟ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਟਰੱਕ ਡਰਾਈਵਰ ਲੱਕੀ ਨੇ ਦੱਸਿਆ ਹੈ ਕਿ ਉਹ ਸਵੇਰੇ ਆਪਣੇ ਕੰਮ ਲਈ ਜਾ ਰਿਹਾ ਸੀ। ਸੜਕ ਤੇ ਨਾਲ ਲੱਗਦੇ ਖੇਤ ਨੀਵੇਂ ਹੋਣ ਅਤੇ ਮੀਂਹ ਦੇ ਪਾਣੀ ਕਾਰਨ ਸੜਕ ਕਮਜ਼ੋਰ ਹੋ ਗਈ, ਜਿਸ ਨਾਲ ਟਰੱਕ ਦਾ ਸੰਤੁਲਨ ਵਿਗੜ ਗਿਆ ਤੇ ਖੇਤ ਵੱਲ ਪਲਟ ਗਿਆ। ਹਾਦਸੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ। ਮੌਕੇ ਤੇ ਕ੍ਰੇਨ ਦੀ ਮਦਦ ਨਾਲ ਟਰੱਕ ਨੂੰ ਸੜਕ ਤੋਂ ਹਟਾਇਆ ਗਿਆ ਅਤੇ ਕੁਝ ਸਮੇਂ ਬਾਅਦ ਆਵਾਜਾਈ ਨੂੰ ਨਿਰਵਿਘਨ ਰੂਪ ਨਾਲ ਮੁੜ ਚਾਲੂ ਕਰਾ ਦਿੱਤਾ ਗਿਆ।
ਤੁਹਾਡਾ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ, ਰੰਧਾਵਿਆਂ ਤੋਂ।
ਭਾਜੀ, ਕੀ ਹਾਦਸਾ ਵਾਪਰਿਆ?
ਬਸ ਹਾਦਸਾ ਕੁਝ ਨਹੀਂ, ਬਸ ਬੱਸ ਨੂੰ ਸਾਈਡ ਦੇਣ ਲੱਗੇ ਤੇ ਬਸ ਆਹ ਕੰਮ ਹੋ ਗਿਆ।
ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀਗੇ?
ਮੈਂ ਰੰਧਾਵਿਆਂ ਤੋਂ ਗਰਿਆਂ ਨੂੰ ਚੱਲਾ ਸੀ।
ਇਹ ਕਿੱਥੇ ਹਾਦਸਾ ਵਾਪਰਿਆ ਜੀ?
ਸੰਗ ਢੇਸੀਆਂ।
ਕਿਹੜੀ ਬੱਸ ਸੀਗੀ, ਕਿੱਧਰ ਨੂੰ ਕਿੱਧਰੋਂ ਜਾ ਰਹੀ ਸੀਗੀ?
ਇਹ ਕਾਲਜ ਚੋਂ ਬੱਸ ਚੱਲੀ ਸੀ ਇੱਧਰ ਨੂੰ, ਮੈਨੂੰ ਲੱਗਦਾ ਸਵਾ- ਨਿਆਣੇ ਚੱਕਣ ਚੱਲੀ ਹੋਣੀ ਆ।
ਕਿੰਨੇ ਕੁ ਵਜੇ ਇਹ ਹਾਦਸਾ ਵਾਪਰਿਆ?
ਇਹ ਕੋਈ ਹੋਣਾ ਕੋਈ ਸਾਢੇ ਕੁ ਨੌ ਵਜੇ ਤੱਕ, ਨੌ ਸਾਢੇ ਕੁ ਨੌ ਵਜੇ ਦੀ ਗੱਲ ਆ ਸਵੇਰ ਦੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ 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 ਕੋਈ।
ਕਰਤਾਰਪੁਰ ਸਾਹਿਬ ਕੋਰੀਡੋਰ ਦੀ ਪੁਲਿਸ ਨੇ ਐਂਬੂਲੈਂਸ ਵਿੱਚੋਂ ਹੈਰੋਇਨ ਬਰਾਮਦ ਕਰਦਿਆਂ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦਿਆਂ ਐਸਐਚਓ ਗੁਰਦਰਸ਼ਨ ਸਿੰਘ ਨੇ ਦੱਸਿਆ ਹੈ ਕਿ ਗਸ਼ਤ ਦੌਰਾਨ ਪੁਲਿਸ ਪਾਰਟੀ ਨੇ ਪਿੰਡ ਕਾਲਾਵਾਲੀ ਦੇ ਪੁਲ ਤੇ ਇੱਕ ਸ਼ੱਕੀ ਹਾਲਤ ਵਿੱਚ ਖੜੀ ਐਂਬੂਲੈਂਸ ਦਿਖਾਈ ਦਿੱਤੀ, ਜਿਸ ਦੀ ਚੈਕਿੰਗ ਕਰਨ ਤੇ ਐਂਬੂਲੈਂਸ 'ਚ ਬੈਠੇ ਤਿੰਨ ਨੌਜਵਾਨਾਂ ਨੂੰ ਹੈਰੋਇਨ ਸਮੇਤ ਕਾਬੂ ਕੀਤਾ ਗਿਆ ਤੇ ਐਂਬੂਲੈਂਸ ਨੂੰ ਵੀ ਕਬਜ਼ੇ ਵਿੱਚ ਲੈ ਲਿਆ ਗਿਆ।
ਕਰਤਾਰਪੁਰ ਸਾਹਿਬ ਕੋਰੀਡੋਰ ਦੀ ਪੁਲਿਸ ਨੇ ਐਂਬੂਲੈਂਸ ਵਿੱਚੋਂ ਹੈਰੋਇਨ ਬਰਾਮਦ ਕਰਦਿਆਂ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਚਓ ਗੁਰਦਰਸ਼ਨ ਸਿੰਘ ਨੇ ਦੱਸਿਆ ਕਿ ਪੁਲਿਸ ਪਾਰਟੀ ਨੇ ਗਸ਼ਤ ਦੌਰਾਨ ਪਿੰਡ ਕਾਲਾਂਵਾਲੀ ਦੇ ਪੁਲ ਤੇ ਇੱਕ ਸ਼ੱਕੀ ਹਾਲਤ ਵਿੱਚ ਐਂਬੂਲੈਂਸ ਖੜ੍ਹੀ ਦੇਖੀ, ਜਿਸ ਦੀ ਚੈਕਿੰਗ ਕਰਨ ਤੇ ਐਂਬੂਲੈਂਸ 'ਚ ਬੈਠੇ ਤਿੰਨ ਨੌਜਵਾਨ ਜੋ ਕਿ ਕੰਪਿਊਟਰ ਕੰਡੇ ਤੇ ਕੋਈ ਨਸ਼ੀਲੀ ਚੀਜ਼ ਤੋਲਦੇ ਦਿਖਾਈ ਦਿੱਤੇ, ਤਾਂ ਪੁਲਿਸ ਨੇ ਤੁਰੰਤ ਉਹਨਾਂ ਨੂੰ ਕਾਬੂ ਕਰ ਲਿਆ। ਪੁਲਿਸ ਮੁਤਾਬਿਕ ਫੜੇ ਗਏ ਦੋਸ਼ੀਆਂ ਦੀ ਪਹਿਚਾਣ ਗੁਰਵਿੰਦਰ ਸਿੰਘ ਵਾਸੀ ਕਾਲਾਂਵਾਲੀ, ਕੁਲਦੀਪ ਸਿੰਘ ਵਾਸੀ ਅਬਦਾਲ ਤੇ ਰੋਬਿਨ ਮਸੀਹ ਪਿੰਡ ਖਾਸਾ ਥਾਣਾ ਡੇਰਾ ਬਾਬਾ ਨਾਨਕ ਹਨ। ਐਸਐਚਓ ਮੁਤਾਬਿਕ ਗੁਰਵਿੰਦਰ ਸਿੰਘ ਕੋਲੋਂ ਚਾਰ ਗ੍ਰਾਮ ਅਤੇ ਕੁਲਦੀਪ ਸਿੰਘ ਤੇ ਰੋਬਿਨ ਮਸੀਹ ਕੋਲੋਂ ਤਿੰਨ ਤਿੰਨ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਪੁਲਿਸ ਨੇ ਇਹਨਾਂ ਤਿੰਨਾਂ ਨੌਜਵਾਨਾਂ ਖਿਲਾਫ ਬਣਦੀ ਧਾਰਾਵਾਂ ਹੇਠ ਕੇਸ ਦਰਜ ਕਰ ਲਿਆ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਉਕਤ ਐਂਬੂਲੈਂਸ ਨੂੰ ਵੀ ਕਬਜ਼ੇ ਵਿੱਚ ਲੈ ਲਿਆ ਹੈ।
ਲੇਟ ਈਵਨਿੰਗ ਪੁਲਿਸ ਪਾਰਟੀ ਦੇ ਨਾਲ ਗਸ਼ਤ ਕਰ ਰਹੇ ਸੀ ਕਿ ਦੇਖਿਆ ਕਿ ਇੱਕ ਸਰਕਾਰੀ ਐਂਬੂਲੈਂਸ ਸੀਗੀ ਤੇ ਕੋਰੀ ਰੋਡ ਟੀ ਪੁਆਇੰਟ ਤੋਂ ਸ਼ਿਕਾਰ ਮਾਸ਼ੀਆਂ ਵੱਲ ਨੂੰ ਰੋਡ ਜਾਂਦਾ ਸੀ, ਉਹ ਤੇ ਇੱਕ ਸਾਈਡ ਤੇ ਲਾ ਕੇ ਤੇ ਉਹਦੇ ਵਿੱਚ ਅਸੀਂ ਦੇਖਿਆ ਤੇ ਦੋ ਜਣੇ ਨੇ ਦੌੜਨ ਦੀ ਕੋਸ਼ਿਸ਼ ਕੀਤੀ। ਫਿਰ ਪੁਲਿਸ ਪਾਰਟੀ ਦੀ ਮਦਦ ਦੇ ਨਾਲ ਮੈਂ ਉਹਨਾਂ ਨੂੰ ਕਾਬੂ ਕਰ ਲਿਆ ਤੇ ਜਦੋਂ ਗੱਡੀ ਦੇ ਵਿੱਚ ਚੈੱਕ ਕੀਤਾ, ਇੱਕ ਕੰਪਿਊਟਰ ਕੰਡਾ ਜਿਹਦੇ ਨਾਲ ਉਹ ਤੋਲ ਕੇ ਸੇਲ ਕਰਦੇ ਸੀ, ਤੇ ਦਸ ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਜਿਨ੍ਹਾਂ ਦੇ ਖਿਲਾਫ ਮੁਕੱਦਮਾ ਨੰਬਰ ਨੌ ਐਨਡੀਪੀਐਸ ਐਕਟ ਅਧੀਨ ਦਰਜ ਕਰਕੇ ਤਿੰਨਾਂ ਨੂੰ ਰਾਤ ਗ੍ਰਿਫਤਾਰ ਕਰ ਲਿਆ ਤੇ ਅੱਜ ਮਾਨਯੋਗ ਕੋਰਟ 'ਚ ਪੇਸ਼ ਕੀਤਾ ਜਾਵੇਗਾ ਤੇ ਇਹਨਾਂ ਦੀ ਪੁੱਛਗਿੱਛ ਤੋਂ ਜੋ ਸਾਹਮਣੇ ਆਏਗਾ, ਇਹਨਾਂ ਨੇ ਕਿੱਥੋਂ ਹੈਰੋਇਨ ਦੀ ਖਰੀਦ ਕੀਤੀ ਹੈ, ਉਹ ਫਿਰ ਅਗਾਂਹ ਸਾਰਾ ਫਰਦਰ ਫਰਦਰ ਇਨਕੁਆਇਰੀ 'ਚ ਹੋਏਗਾ। ਉਹ ਜੋ ਰਿਕਵਰੀ ਹੋਏਗੀ ਆਪ ਜੀ ਨੂੰ ਦੱਸ ਦਿੱਤਾ ਜਾਵੇਗਾ। ਉਹਨਾਂ ਦਾ ਨਾਮ ਹੈਗਾ ਗੁਰਵਿੰਦਰ ਸਿੰਘ ਸਨ of Gurdeep Singh Kalanwali ਦਾ ਹੈਗਾ। ਇਹ ਉਹ ਐਂਬੂਲੈਂਸ ਚਲਾਉਂਦਾ ਵਾ। ਇਹਦੇ ਨਾਲ ਜਿਹੜੇ ਦੋ ਜਣੇ ਆ, ਉਹ ਕੁਲਦੀਪ ਸਿੰਘ ਸਨ of Mahinder Singh Abdal ਪਿੰਡ ਦਾ, ਰੋਬਨ ਮਸੀਹ ਸਨ of Sabar ਮਸੀਹ ਖਾਸਾਂ ਵਾਲੀ ਦਾ। ਇਹ ਤਿੰਨੇ ਜਣੇ ਵਿੱਚ ਬੈਠ ਕੇ ਇਹਦੇ ਕੋਲੋਂ, ਗੁਰਵਿੰਦਰ ਸਿੰਘ ਦੇ ਕੋਲੋਂ ਇਹ ਖਰੀਦ ਰਹੇ ਸੀ। ਤੇ ਇਹ ਜਿਹੜੀ ਬੜੀ ਬੁਰੀ ਖਬਰ ਆ ਕਿ ਇੱਕ ਪਾਸੇ ਉਹ ਯੂਜ਼ ਕਰ ਰਹੇ ਨੇ ਸਰਕਾਰੀ ਐਂਬੂਲੈਂਸ ਦਾ। ਇਹ ਫਿਰ ਸਾਰੀਆਂ ਚੀਜ਼ਾਂ ਇਹਨਾਂ ਕੋਲੋਂ ਰਾਤ ਐਂਬੂਲੈਂਸ, ਕੰਪਿਊਟਰ ਕੰਡਾ ਤੇ ਦਸ ਗ੍ਰਾਮ ਹੈਰੋਇਨ ਕਬਜ਼ੇ 'ਚ ਲੈ ਲਈ ਗਈ ਤੇ ਮੁਕੱਦਮਾ ਦਰਜ ਕਰ ਦਿੱਤਾ ਗਿਆ। ਅੱਜ ਮਾਨਯੋਗ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾ ਰਿਹਾ ਵਾ ਤੇ ਇਹਨਾਂ ਨੂੰ ਉਹਦੇ ਤੋਂ ਬਾਅਦ ਦੇ ਵਿੱਚ ਜੇਲ੍ਹ ਭੇਜ ਦਿੱਤਾ ਜਾਵੇਗਾ।
ਜੈ ਹਿੰਦ।
ਸਰ, ਸਰਕਾਰੀ ਮੁਲਾਜ਼ਮ ਸੀ ਇਹ ਜਿਹੜਾ ਮੁੰਡਾ?
ਸਰਕਾਰੀ ਮੁਲਾਜ਼ਮ ਨਹੀਂ, ਸ਼ਾਇਦ ਇਹ ਕੰਟਰੈਕਟ ਬੇਸ ਤੇ ਸੀ ਗੁਰਵਿੰਦਰ ਸਿੰਘ, ਜਿਹਨੇ ਦੱਸਿਆ ਕਿ ਮੈਨੂੰ ਚੌਵੀ ਨੂੰ ਇੱਕ ਮਹੀਨਾ ਹੋ ਜਾਣਾ ਇੱਧਰ ਜੁਆਇਨ ਕੀਤੇ ਨੂੰ ਐਜ਼ ਏ ਡਰਾਈਵਰ। ਤੇ ਇਹ ਪਹਿਲਾਂ ਵੀ ਇੱਕ ਅ, ਪੀਣ ਦੇ ਕੇਸ ਦੇ ਵਿੱਚ ਅ, ਅ, ਪਹਿਲਾਂ ਵੀ ਇਹ ਦੋਸ਼ੀ ਸੀਗਾ ਤੇ ਇਹਦੇ ਉੱਤੇ ਪਹਿਲਾਂ ਹੀ ਕਿੰਨੇ ਦਿਨ ਤੋਂ ਮੈਂ ਨਜ਼ਰ ਰੱਖੀ ਹੋਈ ਸੀ ਤੇ ਇਹਦੇ ਮੁਖਬਰ ਖਾਸ ਇਹਦੇ ਪਿੱਛੇ ਲਾਇਆ ਹੋਇਆ ਸੀ ਤੇ ਇੱਕਦਮ ਹੀ ਇਹ ਇੱਕ ਸਾਈਡ ਤੇ ਲਾ ਕੇ, ਥੋੜਾ ਹਨੇਰਾ ਹੀ ਸੀ ਜਦੋਂ ਇਹ ਇਹ ਕਰ ਰਹੇ ਸੀ ਹੈਰੋਇਨ ਦਾ ਇਹ ਲੈਣ ਦੇਣ, ਤੋਲ ਕੇ ਦੇ ਰਹੇ ਸੀ ਦੂਜੇ ਮੁੰਡਿਆਂ ਨੂੰ, ਤੇ ਫਿਰ ਇਹਨਾਂ ਨੂੰ ਮੌਕੇ ਤੋਂ ਹੀ ਕਾਬੂ ਕਰ ਲਿਆ।
ਕਰ ਸਰ, ਜੇ ਸਰਕਾਰੀ ਐਂਬੂਲੈਂਸ ਇੱਕ ਸੌ ਅੱਠ ਹੈ ਜਾਂ ਕੋਈ ਹੋਰ?
ਇੱਕ ਸੌ ਅੱਠ ਨਹੀਂ, ਜਿਹੜੀ ਪਿੰਡਾਂ ਦੇ ਵਿੱਚ ਇਹ ਕੈਂਪ ਲਗਾਉਂਦੇ ਨੇ। ਇਹ ਅੱਜ ਡਾਕਟਰ ਸਾਹਿਬ ਨੂੰ ਮਿਲ ਕੇ ਤੇ ਇਹ ਫਿਰ ਇਹਦਾ ਨਿਰਣਾ ਲਿਆ ਜਾਵੇਗਾ ਇਹ ਕਿਹਦੀ ਹੈ। ਇਹਨੇ ਪੁੱਛਗਿੱਛ ਦੇ ਵਿੱਚ ਦੱਸਿਆ ਕਿ ਇਹ ਪੀਬੀ ਗਿਆਰਾਂ ਨੰਬਰ ਐਂਬੂਲੈਂਸ ਹੈ। ਇਹ ਕਹਿੰਦੇ ਕਿ ਪਟਿਆਲੇ ਤੋਂ ਇਸ਼ੂ ਹੋਈ ਹੈ ਤੇ ਤਿੰਨ ਪਿੰਡਾਂ ਦੇ ਵਿੱਚ ਅਸੀਂ ਜਾ ਕੇ ਡਾਕਟਰਾਂ ਦੀ ਟੀਮਾਂ ਦੇ ਨਾਲ ਤੇ ਲੋਕਾਂ ਦੀ ਖਬਰਸਾਰ ਲੈਂਦੇ ਆ ਤੇ ਜਿਹਨੂੰ ਜਿਹਨੂੰ ਦਵਾਈਆਂ ਦੀ ਡਿਮਾਂਡਸ ਆ, ਉਹਨਾਂ ਨੂੰ ਦਵਾਈਆਂ ਫ੍ਰੀ ਪ੍ਰੋਵਾਈਡ ਕਰਦੇ ਆ ਗਵਰਨਮੈਂਟ ਵੱਲੋਂ।
ਸਰ, ਕਬਜ਼ੇ 'ਚ ਲੈ ਲਈ?
ਹਾਂ, ਕਬਜ਼ੇ ਦੇ ਵਿੱਚ ਲੈ ਲਈ ਗਈ ਹੈ ਜੀ ਇਹ।
ਸ਼ਿਵ ਸੈਨਾ ਯੂਬੀਟੀ ਦੇ ਸ਼ਹਿਰੀ ਪ੍ਰਧਾਨ ਰਮਨ ਸ਼ਰਮਾ ਦੀ ਪ੍ਰਧਾਨਗੀ ਹੇਠ ਸਥਾਨਕ ਪ੍ਰਾਚੀਨ ਸ਼੍ਰੀ ਹਨੂਮਾਨਗੜ੍ਹੀ ਮੰਦਿਰ ਵਿਖੇ ਸ਼ਿਵ ਸੈਨਾ ਦੇ ਸੰਸਥਾਪਕ ਸਵਰਗੀ ਬਾਲਾ ਸਾਹਿਬ ਠਾਕਰੇ ਦੀ ਸੌਵੀਂ ਜਯੰਤੀ ਬੜੇ ਹੀ ਉਤਸ਼ਾਹ ਨਾਲ ਮਨਾਈ ਗਈ। ਇਸ ਮੌਕੇ ਸੂਬਾ ਜਨਰਲ ਸਕੱਤਰ ਗੁਰਦੀਪ ਸੈਣੀ ਨੇ ਕਿਹਾ ਹੈ ਕਿ ਬਾਲਾ ਸਾਹਿਬ ਠਾਕਰੇ ਦਾ ਜੀਵਨ ਸਾਨੂੰ ਹਮੇਸ਼ਾ ਸਮਾਜ ਦੀ ਸੇਵਾ ਕਰਨ ਅਤੇ ਦੇਸ਼ ਦੀ ਸੇਵਾ ਕਰਨ ਲਈ ਪ੍ਰੇਰਿਤ ਕਰੇਗਾ।
ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਫਗਵਾੜਾ ਵੱਲੋਂ ਸਿਟੀ ਪ੍ਰਧਾਨ ਰਮਨ ਸ਼ਰਮਾ ਦੀ ਅਧਿਅਕਸ਼ਤਾ ਦੇ ਵਿੱਚ ਇੱਕ ਮੀਟਿੰਗ ਰੱਖੀ ਗਈ, ਜਿਸ ਦੇ ਵਿੱਚ ਬਾਲਾ ਸਾਹਿਬ ਠਾਕਰੇ ਦਾ ਜਨਮ ਦਿਨ ਮਨਾਇਆ ਗਿਆ। ਇਸ ਵਿੱਚ ਸਾਡੇ ਰਾਜ ਪ੍ਰਮੁੱਖ ਸ਼੍ਰੀ ਯੋਗਰਾਜ ਸ਼ਰਮਾ ਜੀ ਨੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਹ ਪ੍ਰੋਗਰਾਮ ਮਨਾਇਆ ਗਿਆ ਹੈ। ਇਸ ਮੌਕੇ ਤੇ ਯੂਥ ਨੂੰ ਅਪੀਲ ਹੈ ਕਿ ਉਹ ਸ਼ਿਵ ਸੈਨਾ ਦੇ ਨਾਲ ਜੁੜਨ, ਤਾਂ ਕਿ ਸ਼ਿਵ ਸੈਨਾ ਦਾ ਨਾਂ ਜੋ ਹੈ ਘਰ ਘਰ ਤੱਕ ਪਹੁੰਚਾਇਆ ਜਾ ਸਕੇ। ਜੈਕਾਰਾ ਵੀਰ ਬਜਰੰਗੀ।
ਸ਼ਿਰਡੀ ਸਾਈਂ ਰਾਮ ਪਾਲਕੀ ਮੰਦਰ ਕਮੇਟੀ ਫਗਵਾੜਾ ਵੱਲੋਂ ਨੌਵਾਂ ਮੂਰਤੀ ਸਥਾਪਨਾ ਦਿਵਸ ਮਨਾਇਆ ਗਿਆ। ਇਸ ਮੌਕੇ ਜਿੱਥੇ ਮੰਦਰ ਵਿਖੇ ਪੂਜਾ ਅਰਚਨਾ ਕੀਤੀ ਗਈ, ਉੱਥੇ ਹੀ ਸਾਈਂ ਜੀ ਦੀ ਸ਼ੋਭਾ ਯਾਤਰਾ ਵੀ ਕੱਢੀ ਗਈ, ਜੋ ਕਿ ਵੱਖ-ਵੱਖ ਮੁਹੱਲਿਆਂ ਤੋਂ ਹੁੰਦੀ ਹੋਈ ਵਾਪਸ ਮੰਦਰ ਵਿਖੇ ਸਮਾਪਤ ਹੋਈ। ਇਸ ਤੋਂ ਉਪਰੰਤ ਕਲਾਕਾਰਾਂ ਵੱਲੋਂ ਸਾਈਂ ਰਾਮ ਜੀ ਦੀ ਮਹਿਮਾ ਦਾ ਗੁਣਗਾਨ ਵੀ ਕੀਤਾ ਗਿਆ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਮੰਦਰ ਵਿਖੇ ਪਹੁੰਚ ਕੇ ਮੱਥਾ ਟੇਕਿਆ ਅਤੇ ਸਾਈਂ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਹੈ ਕਿ ਹਰ ਸਾਲ ਇਸ ਮੰਦਰ ਵਿੱਚ ਇਹ ਪ੍ਰੋਗਰਾਮ ਕਰਵਾਇਆ ਜਾਂਦਾ ਹੈ।
ਜਿੰਨੀ ਵੀ ਸੰਗਤ ਮੇਰੀ ਆਵਾਜ਼ ਨੂੰ ਸੁਣਦੀ ਹੈ, ਸ਼ਿਰਡੀ ਸਾਈ ਰਾਮ ਪਾਲਕੀ ਮੰਦਰ ਵੱਲੋਂ ਅੱਜ ਬੜੀ ਧੂਮ-ਧਾਮ ਦੇ ਨਾਲ ਨੌਵਾਂ ਮੂਰਤੀ ਸਥਾਪਨਾ ਦਿਵਸ ਬੜੀ ਸ਼ਰਧਾ ਦੇ ਨਾਲ ਇਸ ਮੰਦਰ ਦੇ ਵਿੱਚ ਮਨਾਇਆ ਜਾ ਰਿਹਾ ਹੈ, ਜੋ ਸਵੇਰ ਦੀ ਪੂਜਾ ਅਰਚਨਾ ਦੇ ਨਾਲ ਬਾਬਾ ਦਾ ਮੰਗਲ ਇਸ਼ਨਾਨ ਔਰ ਭੋਲੇਨਾਥ ਦਾ ਮਹਾਅਭਿਸ਼ੇਕ ਇਸ ਮੰਦਿਰ ਵਿੱਚ ਕੀਤਾ ਗਿਆ ਸਾਰੀ ਕਮੇਟੀ ਵੱਲੋਂ ਔਰ ਸੰਗਤਾਂ ਵੱਲੋਂ। ਔਰ ਹੁਣ ਪਾਲਕੀ ਯਾਤਰਾ ਬੜੀ ਧੂਮ-ਧਾਮ ਦੇ ਨਾਲ ਸਾਰੇ ਭਗਤਾਂ ਦੇ ਸਹਿਯੋਗ ਦੇ ਨਾਲ ਇਸ ਏਰੀਏ ਵਿੱਚੋਂ ਹੁੰਦੀ ਹੋਈ ਪੰਜ ਮੰਦਰੀ, ਵਿਕਾਸ ਨਗਰ ਔਰ ਸਾਰੇ ਏਰੀਏ ਚੋਂ ਅਹ, ਪਰਿਕਰਮਾ ਕਰਦੀ ਹੋਈ ਮੰਦਿਰ ਵਿੱਚ ਹਾਜ਼ਰ ਹੋਏਗੀ ਔਰ ਸ਼ਾਮ ਨੂੰ ਛੇ ਵਜੇ ਜਿਹੜਾ ਆਪਣਾ ਕੀ ਨਾ ਜੋਤੀ ਪੂਜਨ ਆ, ਉਹ ਸ਼ੁਰੂ ਹੋਏਗਾ। ਰਾ- ਰਾਤ ਨੂੰ ਸਾਢੇ ਸੱਤ ਵਜੇ ਬਾਬਾ ਦੀ ਭਜਨ ਸੰਧਿਆ ਹੋਊਗੀ, ਜੋ ਬਹੁਤ ਵਿਸ਼ਾਲ ਹੋ ਰਹੀ ਹੈ। ਸਾਡੇ ਜਿੰਨੇ ਸਾਈਂ ਭਗਤ ਆ, ਸਾਰੇ ਸਹਿਯੋਗ ਦੇ ਨਾਲ ਬੜੀ ਧੂਮਧਾਮ ਦੇ ਨਾਲ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ ਔਰ ਜਿੰਨੀਆਂ ਸੰਗਤਾਂ ਇੱਥੇ ਇਸ ਦਰਬਾਰ ਦੇ ਵਿੱਚ ਆਈਆਂ ਹੈ, ਜੋ ਸਵੇਰ ਦੀ ਸੇਵਾ ਕਰ ਰਹੇ ਆ, ਜਿਨ੍ਹਾਂ ਨੇ ਪਹਿਲਾਂ ਵੀ ਸੇਵਾ ਕੀਤੀ ਆ, ਜੋ ਜੋ ਸੇਵਾ ਤਨ ਮਨ ਧਨ ਦੀ ਕਰ ਰਹੇ ਆ, ਮੰਦਿਰ ਨੂੰ ਸਹਿਯੋਗ ਕਰ ਰਹੇ ਆ, ਅਸੀਂ ਪੂਰੀ ਮੰਦਿਰ ਕਮੇਟੀ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮਾਮਲਾ ਕਸਬਾ ਘੁਮਾਣ ਦੇ ਨਜ਼ਦੀਕ ਪੈਂਦੇ ਪਿੰਡ ਚੋਲ ਚੱਕ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਬੀਤੀ ਦੇਰ ਰਾਤ ਆਪਣੀ ਕੁੱਲੀ ਵਿੱਚ ਸੁੱਤੇ ਹੋਏ ਗੁੱਜਰ ਪਰਿਵਾਰ ਤੇ ਕੁਝ ਅਣਪਛਾਤੇ ਵਿਅਕਤੀ ਤੇਜ਼ਾਬ ਸੁੱਟ ਕੇ ਫਰਾਰ ਹੋ ਗਏ, ਜਿਸ ਕਾਰਨ ਪਰਿਵਾਰ 'ਚ ਛੋਟਾ ਬੱਚਾ ਤੇ ਉਸ ਦੀ ਮਾਂ ਬੁਰੀ ਤਰ੍ਹਾਂ ਨਾਲ ਝੁਲਸ ਗਏ। ਪੀੜਿਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਉਕਤ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰਕੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਖਬਰ ਕਸਬਾ ਘੁਮਾਣ ਦੇ ਨਜ਼ਦੀਕੀ ਪਿੰਡ ਚੌਲ ਚੱਕ ਤੋਂ ਹੈ, ਜਿੱਥੇ ਕਿ ਆਪਣੀ ਕੁੱਲੀ ਵਿੱਚ ਸੁੱਤੇ ਪਏ ਗੁੱਜਰ ਪਰਿਵਾਰ ਤੇ ਕੁਝ ਅਣਪਛਾਤੇ ਵਿਅਕਤੀ ਤੇਜ਼ਾਬ ਸੁੱਟ ਕੇ ਫਰਾਰ ਹੋ ਗਏ। ਇਸ ਘਟਨਾ ਦੌਰਾਨ ਜਿੱਥੇ ਪਰਿਵਾਰ ਦਾ ਸੱਤ ਮਹੀਨੇ ਦਾ ਬੱਚਾ ਤੇ ਉਸ ਦੀ ਮਾਂ ਝੁਲਸ ਗਏ, ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਰਾਤ ਬਾਰਾਂ ਵਜੇ ਦੇ ਕਰੀਬ ਪੰਜ ਛੇ ਅਣਪਛਾਤੇ ਵਿਅਕਤੀਆਂ ਵੱਲੋਂ ਇਸ ਹਰਕਤ ਨੂੰ ਅੰਜਾਮ ਦਿੱਤਾ ਗਿਆ ਹੈ। ਗਣੀਮਤ ਇਹ ਰਹੀ ਕਿ ਸਰਦੀ ਹੋਣ ਕਾਰਨ ਪਰਿਵਾਰ ਦੇ ਜ਼ਿਆਦਾਤਰ ਮੈਂਬਰ ਆਪਣਾ ਮੂੰਹ ਢੱਕ ਕੇ ਸੁੱਤੇ ਹੋਏ ਸਨ, ਜਿਸ ਕਾਰਨ ਬਿਸਤਰੇ ਤੇ ਕੱਪੜੇ ਹੀ ਜ਼ਿਆਦਾ ਸੜੇ ਹਨ ਤੇ ਵੱਡਾ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ। ਪਰਿਵਾਰਕ ਮੈਂਬਰ ਰਾਜਵਲੀ ਨੇ ਦੱਸਿਆ ਕਿ ਰਾਤ ਬਸ਼ੀਰ ਖਾਨ ਦਾ ਪਰਿਵਾਰ ਆਪਣੀ ਕੁੱਲੀ ਵਿੱਚ ਸੁੱਤਾ ਪਿਆ ਸੀ ਤੇ ਰਾਤ ਕਰੀਬ ਬਾਰਾਂ ਵਜੇ ਅਣਪਛਾਤੇ ਵਿਅਕਤੀਆਂ ਵੱਲੋਂ ਬਸ਼ੀਰ ਖਾਨ ਦੇ ਪਰਿਵਾਰਕ ਮੈਂਬਰਾਂ ਉੱਪਰ ਤੇਜ਼ਾਬ ਸੁੱਟ ਦਿੱਤਾ ਗਿਆ, ਜਿਸ ਨਾਲ ਬਸ਼ੀਰ ਖਾਨ ਦੀ ਨੂੰਹ ਗੱਗੂ, ਪਤਨੀ ਚਾਂਦੀ ਅਤੇ ਪੋਤਰਾ ਫਰਿਆਦ, ਪੁੱਤਰ ਚਾਂਦੀ ਬੁਰੀ ਤਰ੍ਹਾਂ ਨਾਲ ਝੁਲਸ ਗਏ, ਜਿਨ੍ਹਾਂ ਨੂੰ ਨਿੱਜੀ ਹਸਪਤਾਲ ਵਿਖੇ ਇਲਾਜ ਲਈ ਦਾਖਲ ਕਰਵਾਇਆ ਗਿਆ। ਉਨ੍ਹਾਂ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਮੇਰਾ ਨਾਮ ਰਾਜਵਲੀ ਜੀ। ਘਟਨਾ ਇਹ ਵਾਪਰੀ ਕਿ ਰਾਤ ਪੌਣੇ ਬਾਰਾਂ ਵਜੇ ਸਾਡਾ ਜਿਹੜਾ ਅ, ਭਤੀਜਾ, ਇਹਨਾਂ ਦਾ ਪਰਿਵਾਰ ਅ, ਸੁੱਤਾ ਸੀ ਅੰਦਰ, ਤੇ ਪੌਣੇ ਬਾਰਾਂ ਵਜੇ ਅ, ਤਕਰੀਬਨ ਬਾਰਾਂ ਵਜੇ ਦਾ ਟਾਈਮ ਥੋੜਾ ਘੱਟ ਸੀ ਟਾਈਮ, ਪੰਜ ਦਸ ਮਿੰਟ, ਤੇ ਕੋਈ ਵਿਅਕਤੀ ਆ ਕੇ ਤੇ ਇਹਨਾਂ ਨੇ ਇਸ ਜੱਗ ਦੇ ਨਾਲ, ਦੋ ਜੱਗ ਸੀ ਇਹਨਾਂ ਕੋਲ, ਤੇ ਤੇਜ਼ਾਬ ਸੁੱਟ ਕੇ ਜਦੋਂ ਅ, ਕੁੜੀ ਦੇ ਲੱਤਾਂ ਤੇ ਇਦਾਂ, ਇੱਕ ਬੱਚਾ ਛੋਟਾ, ਕੀ ਨਾ ਬੱਚਾ ਉਹਦਾ ਫਰਿਆਦ, ਬੱਚਾ ਸੱਤਾਂ ਮਹੀਨਿਆਂ ਦਾ, ਉਹ ਵੀ ਸੜ ਗਿਆ ਇੱਥੋਂ, ਸਾ- ਪੈਰ ਪੂਰ ਸੜ ਗਏ ਸਾਰੇ, ਤੇ ਜਿਹੜੀ ਕੁੜੀ ਉਹਦਾ ਬਹੁਤ ਮੰਦਾ ਹਾਲ ਹੈ। ਇਹ ਸੱਤ ਅੱਠ ਮੈਂਬਰ ਘਰ ਦੇ। ਨੁਕਸਾਨ ਬਹੁਤ ਹੋਇਆ ਜੀ, ਨੁਕਸਾਨ ਕੁੜੀ ਦਾ ਤਾਂ ਬਹੁਤ ਮੰਦਾ ਹਾਲ ਹੈ, ਹਸਪੀਟਲ ਹੈ ਘੁਮਾਣ।
ਕਿੰਨੇ ਜਣੇ ਜ਼ਖਮੀ ਹੋਏ ਜੀ?
ਸਰਕਾਰੀ ਦੋ, ਮਾਂ ਤੇ ਉਹਦਾ ਬੱਚਾ ਛੋਟਾ। ਕੁੜੀ ਦਾ ਨਾਂ ਗੱਗੂ ਹੈ ਤੇ ਮੁੰਡੇ ਦਾ ਨਾਂ ਫਰਿਆਦ।
ਅੱਛਾ ਜੀ।
ਇਹ ਜਿਹੜਾ ਕੋਲਾ, ਇਹ ਕਿਹਦਾ ਕਿਹਦਾ ਘਰ ਹੈ?
ਇਹ ਬਸ਼ੀਰ ਦਾ, ਇਹਦੇ ਡੈ- ਜਿਹੜਾ ਮੇਰਾ ਭਰਾ ਉਹਦਾ ਨਾਂ ਬਸ਼ੀਰ, ਮੁੰਡੇ ਦਾ ਨਾਂ ਚਾਂਦੀ, ਉਹਦੇ ਘਰ ਵਾਲੀ।
ਹਾਂਜੀ, ਪਿੰਡ ਚੌਲ ਚੱਕ।
ਇਹ ਕਾਰਵਾਈ ਕਰਾਈ ਕੋਈ?
ਤੇ ਪੁਲਿਸ
ਨਹੀਂ, ਰਾਤ ਫੋਨ ਲਾਏ ਪੁਲਿਸ ਨੂੰ, ਘੁਮਾਣ ਉੱਥੇ ਹਸਪੀਟਲ ਗਏ, ਇੱਥੇ ਨਹੀਂ ਜੀ ਮੌਕਾ ਵੇਖਣ ਨਹੀਂ ਆਏ।
ਇੱਥੇ ਕੋਈ ਪਹੁੰਚਿਆ ਜੀ?
ਨਹੀਂ, ਰਾਤ ਸਾਢੇ ਬਾਰਾਂ ਵਜੇ ਅਸੀਂ ਥਾਣੇ ਗਏ, ਉਹਨਾਂ ਨੇ ਰ- ਦਰਖਾਸਤ ਮਾੜੀ ਮੋਟੀ ਲਿਖੀ, ਅਜੇ ਤੱਕ ਆਏ ਨਹੀਂ।
ਹਸਪੀਟਲ ਤੋਂ ਹੋ ਕੇ ਗਏ ਗੇੜਾ ਮਾਰ ਕੇ?
ਹਾਂਜੀ, ਹਸਪੀਟਲ ਆਏ।
ਕੀ ਕਹਿੰਦੇ ਡਾਕਟਰ?
ਡਾਕਟਰਾਂ ਦਾ ਇਲਾਜ ਚੱਲਣ ਡਿਆ, ਕਹਿੰਦੇ ਕੋਈ ਗੱਲ ਨਹੀਂ, ਇਲਾਜ ਕਰਦੇ, ਹੌਸਲਾ ਹੀ ਦਿੱਤਾ ਉਹਨਾਂ ਨੇ। ਅਸੀਂ ਮੰਗ ਇਹ ਚਾਹੁੰਦੇ ਹਾਂ ਜਿਹੜੇ ਬੰਦੇ ਇਹਨਾਂ ਨੂੰ ਲੱਭਿਆ ਜਾਏ, ਕੈਮਰੇ ਚੈੱਕ ਕਰਾਏ ਜਾਣ, ਜਿਹੜੇ ਇੱਥੇ ਲਾਗੇ ਘੁਮਾਣਾ ਵਿੱਚ ਤੇਜ਼ਾਬ ਵਾਲੀਆਂ ਦੁਕਾਨਾਂ, ਉੱਥੇ ਪੁੱਛਿਆ ਜਾਵੇ ਵੀ ਕਿਸੇ ਨੇ ਤੇਜ਼ਾਬ ਖਰੀਦਿਆ ਕਿਸੇ ਨੇ, ਕਿਉਂਕਿ ਡੇਅਰੀਆਂ ਵਾਲੇ ਤੇ ਤਕਰੀਬਨ ਤੇਜ਼ਾਬ ਖਰੀਦਦੇ, ਜਿਹੜਾ ਆਮ ਬੰਦਾ ਜਿਹੜਾ ਖਰੀਦਣ ਵਾਲਾ ਉਹਨੇ ਤੇ ਕਿਸੇ ਵਜ੍ਹਾ ਤੋਂ ਖਰੀਦਿਆ ਹੋਊਗਾ। ਕੈਮਰੇ ਚੈੱਕ ਕਰਾਏ ਜਾਣ ਵੀ ਕਿਹੜੇ ਕਿੱਧਰੋਂ ਆਏ, ਕਿੱਧਰ ਗਏ। ਬਾਕੀ ਇਹ ਸ- ਅਸੀਂ ਇੰਨਾ ਹੀ ਵੇਖਿਆ, ਸਾਨੂੰ ਇਹ ਨਹੀਂ ਪਤਾ ਕੌਣ ਸੀ ਕੌਣ ਨਹੀਂ। ਹਾਂ, ਪੰਜ ਛੇ ਬੰਦੇ ਨੱਠਦੇ ਜ਼ਰੂਰ ਵੇਖੇ ਹਨੇਰੇ ਵੇ, ਪਤਾ ਨਹੀਂ ਲੱਗਾ ਕਿਉਂ ਇੱਥੇ ਲਾਈਟ ਵੀ ਹੈ ਨਹੀਂ, ਲਾਈਟ ਦਾ ਪ੍ਰਬੰਧ ਵੀ ਹੈ ਨਹੀਂਗਾ, ਹਨੇਰਾ ਸੀ ਬਹੁਤ। ਚਾਰ ਪੰਜ ਬੰਦੇ ਸੀ, ਚਾਰ ਪੰਜ ਬੰਦੇ ਸੀ ਤਕਰੀਬਨ। ਬਾਕੀ ਕੀ ਪਤਾ ਬਾਹਰ ਕਿੰਨੇ ਸੀ ਕਿੰਨੇ ਨਹੀਂ। ਆਹ ਦੇਖੋ, ਆਹ ਮੁੰਡੇ ਦਾ ਕੀ ਬਣਿਆ ਦੇਖੋ, ਅਜੇ ਮੂੰਹ ਢੱਕੇ ਨਹੀਂ, ਕੰਮ ਖਰਾਬ ਹੋ ਜਾਣਾ। ਦੇਖੋ, ਇਹ ਕੱਪੜਿਆਂ ਦੇ ਹਾਲਾਤ ਤੁਸੀਂ ਵੇਖੀ ਕਿ ਸਾਰੇ ਕੱਪੜੇ ਕੁੱਪੜੇ ਸੜ ਗਏ ਤੇ ਰੱਬ ਦੀ ਕਿਰਪਾ ਹੋਈ ਕਿ ਜਿਹੜੇ ਸਰਦੀ ਦਾ ਮੌਸਮ ਸੀ, ਬੱਚਿਆਂ ਨੇ ਮੂੰਹ ਢੱਕੇ ਸੀ, ਨਹੀਂ ਤਾਂ ਸਾਰਾ ਕੰਮ ਖਰਾਬ ਹੋ ਜਾਣਾ, ਬੱਚੇ ਉਸੇ ਵੇਲੇ ਖਤਮ ਹੋ ਜਾਣੇ, ਜਿਹੜੀ ਹਾਲਾਤ ਉਹਨਾਂ ਨੇ ਕੀਤੇ।
ਇਨਰ ਵੀਲ ਕਲੱਬ ਫਗਵਾੜਾ ਤੇ inner wheel club shine star ਦੀ ਇੱਕ ਅਹਿਮ ਮੀਟਿੰਗ ਪ੍ਰਧਾਨ ਭਾਰਤੀ ਰਾਓ ਅਤੇ ਸੁਮਿਤਾ ਪਵਾਰ ਦੀ ਅਗਵਾਈ ਵਿੱਚ ਸਥਾਨਕ ਰਿਜ਼ੋਰਟ ਵਿਖੇ ਹੋਈ। ਇਸ ਮੀਟਿੰਗ ਵਿੱਚ ਵਿਸ਼ੇਸ਼ ਤੌਰ ਤੇ ਡਿਸਟ੍ਰਿਕਟ ਚੇਅਰਪਰਸਨ ਮਿਸਿਸ ਪ੍ਰੀਤੀ ਖਜੂਰੀਆ ਪਹੁੰਚੇ, ਜਿਨ੍ਹਾਂ ਦਾ ਕਲੱਬ ਮੈਂਬਰਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਆਪਣੇ ਸੰਬੋਧਨ ਵਿੱਚ ਕਲੱਬ ਵੱਲੋਂ ਕੀਤੇ ਜਾਂਦੇ ਸਮਾਜ ਭਲਾਈ ਦੇ ਕੰਮਾਂ ਬਾਰੇ ਚੇਅਰਮੈਨ ਪ੍ਰੀਤੀ ਖਜੂਰੀਆ ਨੂੰ ਜਾਣੂ ਕਰਵਾਇਆ। ਗੱਲਬਾਤ ਕਰਦਿਆਂ ਚੇਅਰਪਰਸਨ ਪ੍ਰੀਤੀ ਖਜੂਰੀਆ ਨੇ ਜਿੱਥੇ ਕਲੱਬ ਦੇ ਕੰਮਾਂ ਦੀ ਸ਼ਲਾਘਾ ਕੀਤੀ, ਉੱਥੇ ਹੀ ਉਹਨਾਂ ਕਿਹਾ ਹੈ ਕਿ ਚੇਅਰਮੈਨ ਬਣਨ ਤੋਂ ਬਾਅਦ ਉਹਨਾਂ ਦਾ ਇਹ ਪਹਿਲਾ ਵਿਜ਼ਿਟ ਹੈ। ਉਹਨਾਂ ਨੇ ਦੱਸਿਆ ਹੈ ਕਿ ਸਾਡੀ ਕਲੱਬ ਹਮੇਸ਼ਾ ਹੀ ਜ਼ਰੂਰਤਮੰਦਾਂ ਦੀ ਮਦਦ ਕਰਨ ਲਈ ਤਤਪਰ ਰਹਿੰਦੀ ਹੈ, ਚਾਹੇ ਉਹ ਬੱਚਿਆਂ ਦੀ ਸਕੂਲੀ ਫੀਸ ਹੋਵੇ, ਚਾਹੇ ਮੈਡੀਕਲ ਮਦਦ ਦੇਣੀ ਹੋਵੇ, ਚਾਹੇ ਸਿਲਾਈ ਸੈਂਟਰ ਖੋਲ੍ਹਣ ਦੀ ਗੱਲ ਹੋਵੇ। ਉਹਨਾਂ ਕਲੱਬ ਨੂੰ ਆਪਣੀਆਂ ਸ਼ੁਭਕਾਮਨਾਵਾਂ ਭੇਂਟ ਕੀਤੀਆਂ।
खजूरिया, इनरव्हील डिस्ट्रिक्ट तीन सौ सत्तर की डिस्ट्रिक्ट चेयरमैन, आज अपनी ऑफिशियल विजिट पे अ, फगवाड़ा आई हूँ। फगवाड़ा की दो क्लब्स की मैंने ऑफिशियल विजिट्स करनी थी। ये हर साल हमारे जो भी चेयरमैन बनता है, उनको क्लब्स में जाना होता है, क्लब्स की एक्टिविटीज़ देखनी होती हैं और अगर कहीं कोई त्रुटि रह जाए तो उनको बताना भी होता है कि इस तरीके से नहीं, इस तरीके से काम करना है। पर हमारे क्लब जो वुमेन एन जी ओ है, ये इनर व्हील, ये बहुत बेहतर तरीके से काम कर रहे हैं और इनको एक बूस्ट भी चाहिए कि और अच्छा काम कैसे किया जाता है। उसके लिए फिर हम इनको थोड़े से टेक्निकल चीज़ें बताते हैं और ये समाज में इतने, अपने फगवाड़ा में इतने अच्छे तरीके से काम कर रहे हैं अपने छोटे छोटे एफर्ट से, क्योंकि जब हम छोटे छोटे एफर्ट से काम करते हैं और समाज में उसका इफेक्ट अच्छा होता है तो लोगों को पता चलता है कि लेडीज़ जो खुद काम कर रही हैं, ये सेल्फ फंडेड हैं, इनको कहीं से कोई फंड नहीं आता, आ, अपना जोड़ती हैं और फिर उससे अपने सामाजिक कार्य करती हैं। तो क्योंकि जब हम लोग समाज का एक हिस्सा हैं तो हमारा भी समाज के प्रति अपना एक दायित्व है कि हमें समाज को उठाने के लिए उनके लिए छोटे छोटे कार्य करने हैं। तो ये आ, हमारी जो दोनों क्लब्स हैं, दोनों प्रेसिडेंट्स हैं और इनकी टीम्स हैं और सारे मेंबर्स हैं, ये सब आ, कहीं सिलाई सेंटर खोले हैं, कहीं प्लांटेशन कर रहे हैं, कहीं मॉर्चरी बॉक्स डोनेट कर रहे हैं, कहीं बुक्स स्कूल में दे रहे हैं, जहाँ जो डिमांड करता है वो ये वैसे ही काम कर रहे हैं। तो।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਛੱਬੀ ਜਨਵਰੀ ਦਿਨ ਸੋਮਵਾਰ ਨੂੰ ਬੜੀ ਹੀ ਖੁਸ਼ੀਆਂ ਤੇ ਚਾਵਾਂ ਨਾਲ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਸਕੀਮ ਨੰਬਰ ਤਿੰਨ ਵਿਖੇ ਸਮੂਹ ਸੰਗਤ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ। ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦਿਆਂ ਪ੍ਰਬੰਧਕਾਂ ਨੇ ਦੱਸਿਆ ਹੈ ਕਿ ਚੌਵੀ ਜਨਵਰੀ ਨੂੰ ਵਿਸ਼ਾਲ ਨਗਰ ਕੀਰਤਨ ਸਜਾਇਆ ਜਾਵੇਗਾ, ਜੋ ਕਿ ਗੁਰਦੁਆਰਾ ਸਾਹਿਬ ਤੋਂ ਆਰੰਭ ਹੋ ਕੇ ਵੱਖ-ਵੱਖ ਮੁਹੱਲਿਆਂ ਦੀ ਪਰਿਕਰਮਾ ਕਰਦਾ ਹੋਇਆ ਵਾਪਸ ਗੁਰਦੁਆਰਾ ਸਾਹਿਬ ਵਿਖੇ ਸਮਾਪਤ ਹੋਵੇਗਾ, ਜਦਕਿ ਛੱਬੀ ਜਨਵਰੀ ਨੂੰ ਗੁਰਦੁਆਰਾ ਸਾਹਿਬ ਵਿਖੇ ਸਮਾਗਮ ਹੋਵੇਗਾ, ਜਿਸ ਵਿੱਚ ਪੰਥ ਪ੍ਰਸਿੱਧ ਕੀਰਤਨੀ ਜਥੇ ਕੀਰਤਨ ਕਰ ਹਾਜ਼ਰ ਸੰਗਤਾਂ ਨੂੰ ਨਿਹਾਲ ਕਰਨਗੇ। ਉਹਨਾਂ ਸਮੂਹ ਸ਼ਹਿਰ ਅਤੇ ਇਲਾਕੇ ਦੀਆਂ ਸੰਗਤਾਂ ਨੂੰ ਇਸ ਸਮਾਗਮ ਵਿੱਚ ਪਹੁੰਚਣ ਦੀ ਅਪੀਲ ਕੀਤੀ।
ਅਮਰ ਸ਼ਹੀਦ ਬਾਬਾ ਦੀਪ ਸਿੰਘ ਮਹਾਰਾਜ ਜੀ ਦਾ ਜਨਮ ਦਿਹਾੜਾ ਪਿਛਲੀ ਪਹਿਲੀ ਜਨਵਰੀ ਤੋਂ ਗੁਰਦੁਆਰਾ ਸ਼ਹੀਦਗੰਜ ਸਕੀਮ ਨੰਬਰ ਤਿੰਨ ਵਿਖੇ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ। ਪਹਿਲੀ ਤਰੀਕ ਤੋਂ ਪ੍ਰਭਾਤ ਫੇਰੀਆਂ ਆਰੰਭ ਹੋਈਆਂ ਹਨ, ਜੋ ਕਿ ਸਤਾਈ ਤੱਕ ਚੱਲਣਗੀਆਂ। ਅੱਜ ਤੇਈ ਤਰੀਕ ਨੂੰ ਗੁਰਦੁਆਰਾ ਸਾਹਿਬ ਵਿਖੇ ਜਪ ਤਪ ਸਮਾਗਮ ਹੋਏ ਹਨ, ਜੋ ਕਿ ਇੱਕ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਹੋਏ ਹਨ। ਕੱਲ੍ਹ ਮਹਾਨ ਨਗਰ ਕੀਰਤਨ ਗੁਰਦੁਆਰਾ ਸ਼ਹੀਦਗੰਜ ਸਕੀਮ ਨੰਬਰ ਤਿੰਨ ਵਿੱਚ ਤੋਂ ਦੋ ਵਜੇ ਦਿਨ ਦੇ ਠੀਕ ਆਰੰਭ ਹੋਵੇਗਾ, ਜੋ ਕਿ ਸ਼ਹਿਰ ਦੀ ਪਰਿਕਰਮਾ ਕਰਦੇ ਹੋਇਆ ਵਾਪਸ ਗੁਰਦੁਆਰਾ ਸਾਹਿਬ ਵਿੱਚ ਆ ਕੇ ਸਮਾਪਤ ਹੋਵੇਗਾ। ਪੱਚੀ ਤਰੀਕ ਨੂੰ ਸਵੇਰੇ ਅੰਮ੍ਰਿਤ ਵੇਲੇ ਅਖੰਡ ਕੀਰਤਨੀ ਜਥਿਆਂ ਵੱਲੋਂ ਸਾਢੇ ਬਾਰਾਂ ਵਜੇ ਤੱਕ ਸਮਾਗਮ ਹੋਣਗੇ। ਸ਼ਾਮ ਦੇ ਦੀਵਾਨ ਛੇ ਵਜੇ ਤੋਂ ਲੈ ਕੇ ਰਾਤ ਦੇ ਨੌ ਵਜੇ ਤੱਕ ਸਜਣਗੇ, ਜਿਨ੍ਹਾਂ ਵਿੱਚ ਫਗਵਾੜੇ ਦੇ ਸਾਰੇ ਜਥੇ ਬਹਿ ਕੇ ਕੀਰਤਨ ਕਰਨਗੇ। ਔਰ ਤੇ ਛੱਬੀ ਤਰੀਕ ਨੂੰ ਸਵੇਰੇ ਨੌ ਵਜੇ ਤੋਂ ਸਮਾਗਮ ਸ਼ੁਰੂ ਹੋ ਕੇ ਦਿਨ ਦੇ ਤਿੰਨ ਵਜੇ ਤੱਕ ਚੱਲਣਗੇ, ਜਿਨ੍ਹਾਂ ਵਿੱਚ ਉੱਚ ਕੋਟੀ ਦੇ ਰਾਗੀ, ਢਾਡੀ, ਪ੍ਰਚਾਰਕ ਜਥੇ ਸ੍ਰੀ ਦਰਬਾਰ ਸਾਹਿਬ ਤੋਂ ਪੁੱਜ ਰਹੇ ਹਨ। ਸਾਰੇ ਸਮਾਗਮਾਂ ਵਿੱਚ ਗੁਰੂ ਕਾ ਲੰਗਰ ਅਤੇ ਚਾਹ ਦਾ ਲੰਗਰ ਅਤੁੱਟ ਵਰਤੇਗਾ। ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਗੁਰਦੁਆਰਾ ਛੇਵੀਂ ਪਾਤਸ਼ਾਹੀ ਚੌੜਾ ਖੂਹ ਫਗਵਾੜੇ ਸਮੂਹ ਮੈਂਬਰਾਂ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਸ਼ਹੀਦਗੰਜ ਦੇ ਸਮੂਹ ਕਮੇਟੀ ਵੱਲੋਂ ਆਪ ਸਾਰੀਆਂ ਸੰਗਤਾਂ ਚਰਨਾਂ 'ਚ ਬੇਨਤੀ ਹੈ ਕਿ ਇਹਨਾਂ ਸਾਰੇ ਸਮਾਗਮਾਂ ਵਿੱਚ ਹਿੱਸਾ ਲੈ ਕੇ ਆਪਣਾ ਜਨਮ ਸਫਲਾ ਕਰੋ।
ਸਤਿਗੁਰੂ ਰਵਿਦਾਸ ਮੰਦਰ ਪ੍ਰਬੰਧਕ ਕਮੇਟੀ ਗੁਰਾਇਆਂ ਵੱਲੋਂ ਸਮੂਹ ਸੰਗਤਾਂ ਤੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਉਣੰਜਵਾਂ ਪ੍ਰਕਾਸ਼ ਦਿਹਾੜਾ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਸੰਬੰਧੀ ਪ੍ਰਬੰਧਕਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਚੌਦਾਂ ਜਨਵਰੀ ਤੋਂ ਸ਼੍ਰੀ ਸਹਿਜ ਪਾਠ ਆਰੰਭ ਕੀਤੇ ਗਏ ਹਨ, ਜਦਕਿ ਤੀਹ ਜਨਵਰੀ ਨੂੰ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾਵੇਗੀ। ਪ੍ਰਬੰਧਕਾਂ ਨੇ ਸਮੂਹ ਸੰਗਤਾਂ ਨੂੰ ਇਹਨਾਂ ਸਾਰੇ ਸਮਾਗਮਾਂ ਵਿੱਚ ਪਹੁੰਚਣ ਦੀ ਅਪੀਲ ਕੀਤੀ।
ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਦਿਹਾੜੇ ਹੈ। ਜਲਦੀ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਆ ਰਹੇ ਆ ਔਰ ਲੋਕ ਪੂਰੇ ਇੰਡੀਆ ਦੇ ਵਿੱਚ, ਭਾਰਤ ਭਰ ਦੇ ਲੋਕ ਜਿਹੜੇ ਹੈਗੇ ਆ, ਵੱਖ-ਵੱਖ ਤਰੀਕੇ ਨਾਲ ਜਿਹੜੇ ਆ ਜਨਮ ਦਿਨ ਮਨਾ ਰਹੇ ਆ। ਔਰ ਸਤਿਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਕਮੇਟੀ ਰੁੜਕਾ ਰੋਡ ਗੁਰਾਇਆਂ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਦਿਹਾੜੇ ਆ ਬੜੀ ਸ਼ਰਧਾ ਨਾਲ ਮਨਾਏ ਜਾ ਰਹੇ ਆ, ਜਿਸ ਦਾ ਪ੍ਰੋਗਰਾਮ ਅਸੀਂ ਇਸ ਜੋ ਕਮੇਟੀ ਨੇ ਉਲੀਕਿਆ ਉਹ ਇਸ ਪ੍ਰਕਾਰ ਹੈ। ਚੌਦਾਂ ਜਨਵਰੀ ਦੋ ਹਜ਼ਾਰ ਛੱਬੀ ਦਿਨ ਬੁੱਧਵਾਰ ਨੂੰ ਆਰੰਭ ਸਹਿਜ ਪਾਠ ਜੀ ਜਿਹੜੇ ਕ- ਕਰਾਏ ਗਏ ਸੀਗੇ ਔਰ ਪ੍ਰਭਾਤ ਫੇਰੀਆਂ ਪੰਦਰਾਂ ਜਨਵਰੀ ਤੋਂ ਸਟਾਰਟ ਨੇ ਔਰ ਇਹ ਪ੍ਰਭਾਤ ਫੇਰੀਆਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਤੱਕ, ਯਾਨੀ ਇੱਕ ਫਰਵਰੀ ਤੱਕ ਚੱਲਣਗੀਆਂ। ਔਰ ਤੀਹ ਜਨਵਰੀ ਦਿਨ ਸ਼ੁੱਕਰਵਾਰ ਨੂੰ ਜਿਹੜੇ ਹੈਗੇ ਆ ਵਿਸ਼ਾਲ ਸ਼ੋਭਾ ਯਾਤਰਾ ਇਸ ਮੰਦਿਰ ਤੋਂ ਸ਼ੁਰੂ ਹੋ ਕੇ ਪੰਜ ਪਿਆਰਿਆਂ ਜੀ ਦੀ ਅਗਵਾਈ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੂਰੇ ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਵਾਪਸ ਸਤਿਗੁਰੂ ਰਵਿਦਾਸ ਮੰਦਿਰ ਵਿਖੇ ਸਮਾਪਤੀ ਹੋਏਗੀ। ਔਰ ਇਹਦੇ ਵਿੱਚ ਬਹੁਤ ਸਾਰੀਆਂ ਸਾਡੀਆਂ ਸਹਿਯੋਗੀ ਟੀਮਾਂ ਨੇ, ਸਹਿਯੋਗੀ ਮੰਦਿਰ ਪ੍ਰਬੰਧਕ ਕਮੇਟੀਆਂ ਨੇ, ਧਾਰਮਿਕ ਸੰਸਥਾਵਾਂ ਨੇ, ਰਾਜਨੀਤਿਕ ਸੰਸਥਾਵਾਂ ਨੇ ਜਿਹੜਾ ਇਸ ਦਾ ਆਓ ਭਗਤ ਕਰਨਗੀਆਂ। ਔਰ ਇੱਕ ਫਰਵਰੀ ਦਿਨ ਐਤਵਾਰ ਨੂੰ ਜਿਹੜੇ ਆ ਸਹਿਜ ਪਾਠ ਦੇ ਭੋਗ ਪਾਏ ਜਾਣਗੇ। ਉਪਰੰਤ ਕੀਰਤਨੀ ਜੱਥਾ ਜਿਹੜਾ ਗੁਰੂ ਸੰਗ- ਸ- ਸੰਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਸੰਗਤਾਂ ਨੂੰ ਜੋੜਨਗੇ। ਔਰ ਰਾਤ ਨੂੰ ਜਿਹੜਾ ਹੈਗਾ ਪ੍ਰੋਗਰਾਮ ਗਿੰਨੀ ਮਾਹੀ ਪੰਜਾਬੀ ਸਿੰਗਰ ਜਿਹੜੇ ਹੈਗੇ ਆ ਉਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸ਼ਬਦਾਂ ਨਾਲ ਸੰਗਤਾਂ ਨੂੰ ਨਿਹਾਲ ਕਰਨਗੇ। ਸੋ ਸਾਰੀਆਂ ਸੰਗਤਾਂ ਨੂੰ ਦੁਬਾਰਾ ਤੋਂ ਬੇਨਤੀ ਕਰਨਾ ਚਾਹੂੰਗਾ ਕਿ ਸਤਿਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਕਮੇਟੀ ਵਿਖੇ ਪਹੁੰਚ ਕੇ ਹੁੰਮ ਹੁਮਾ ਕੇ ਆਪਾਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਮਨਾਈਏ ਔਰ ਏਕੇ ਦਾ ਜਿਹੜਾ ਸੰਦੇਸ਼ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਹੇ ਨੇ, ਉਹਦੇ ਤੇ ਆਪਾਂ ਪੁਰਜੋਰ ਪਹਿਰਾ ਦਈਏ ਔਰ ਰਲ ਮਿਲ ਕੇ ਸੰਤਾਂ ਮਹਾਂਪੁਰਸ਼ਾਂ ਦੇ ਜਨਮ ਦਿਨ ਮਨਾਈਏ, ਤਾਂ ਹੀ ਜਨਮ ਦਿਨ ਮਨਾਉਣ ਦਾ ਫਾਇਦਾ।
ਤੇ ਹੁਣ ਇੱਕ ਸ਼ੋਕ ਸਮਾਚਾਰ। ਪ੍ਰਸਿੱਧ ਸਮਾਜ ਸੇਵੀ ਅਤੇ ਪ੍ਰਵਾਸੀ ਭਾਰਤੀ ਪਿੰਦੂ ਜੋਹਲ ਦੇ ਭਰਾ ਗੁਰਸ਼ਰਨ ਜੋਹਲ, ਜਿਨ੍ਹਾਂ ਦਾ ਬੀਤੇ ਦਿਨੀ ਦੇਹਾਂਤ ਹੋ ਗਿਆ ਸੀ, ਉਹਨਾਂ ਦੀ ਆਤਮਿਕ ਸ਼ਾਂਤੀ ਲਈ ਰੱਖੇ ਗਏ ਪਾਠ ਦਾ ਭੋਗ ਅਤੇ ਅੰਤਿਮ ਅਰਦਾਸ ਪੱਚੀ ਜਨਵਰੀ ਦਿਨ ਐਤਵਾਰ ਨੂੰ ਗੁਰਦੁਆਰਾ ਸਿੰਘ ਸਭਾ ਪਿੰਡ ਘੁੜਕਾ ਵਿਖੇ ਦੁਪਹਿਰ ਬਾਰਾਂ ਵਜੇ ਤੋਂ ਇੱਕ ਵਜੇ ਤੱਕ ਹੋਵੇਗੀ। ਤੇ ਹੁਣ ਸਮਾਂ ਹੋ ਗਿਆ ਹੈ ਤੁਹਾਡੇ ਤੋਂ ਇਜਾਜ਼ਤ ਲੈਣ ਦਾ।
This bulletin is sponsored by Net Plus Broadband, Internet का बाप।